ਵਾਹਿਗੁਰੂ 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 ਰਾਹੀ ਗੁਰੂ ਰਾਹੀ ਗੁਰੂ ਰਾਹੀ ਗੁਰੂ ਰਾਹੀ ਗੁਰੂ ਰਾਹੀ ਗੁਰੂ ਤਾਨ ਗੁਰੂ ਨਾਨਕ ਸੁਣੇ ਨਿਰੰਕਾਰ ਤਾਨ ਗੁਰੂ ਨਾਨਕ ਦੇਵ ਸਾਹਿਬ ਤਾਨ ਗੁਰੂ ਨਾਨਕ ਦੇਵ ਸਾਹਿਬ ਜੀ ਤਾਨ ਗੁਰੂ ਨਾਨਕ ਦੇਵ ਸਾਹਿਬ ਰਾਹੀ ਗੁਰੂ ਰਾਹੀ ਗੁਰੂ ਵਾਹਿਗੁਰੂ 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 ਅਸੂ ਸੁਖੀ ਵਿਸੰਧੀਆਂ ਜਿਨਾ ਮੈਂ ਆਹਰ ਜਾਈ ਵਾਹਿਗੁਰੂ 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 ਤਨ ਵਾਹਿਗੁਰੂ ਵਾਹਿਗੁਰੂ ਜਪੋ ਪਿਆਰਿਓ ਵਾਹਿਗੁਰੂ ਵਾਹਿਗੁਰੂ Wahiguru, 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 Guru wahiguru, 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 wahiguru,

Rai guru, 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 ਰਾਹੀ ਗੁਰ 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 ਵਾਹਿਗੁਰੂ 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 ਰਾਹੀ ਗੁਰੂ ਰਾਹੀ ਗੁਰੂ ਰਾਹੀ ਗੁਰੂ ਰਾਹੀ ਗੁਰੂ ਰਾਹੀ ਗੁਰੂ ਰਾਹੀ ਗੁਰੂ ਵਾਹਿਗੁਰੂ ਰਾਹੀ ਗੁਰੂ ਕਿਰਪਾ ਕਰੋ ਦੀਦ ਦੇ ਦਾਤੇ ਮੇਰਾ ਗੁਣ